ਹਾਂ ਜੀ, ਸਾਰੇ ਬੱਕਰੀ ਪਾਲਕ ਵੀਰਾਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਆਪਣੇ ਵੱਲੋਂ। ਹੋਰ ਬਾਈ ਸਾਰੇ ਠੀਕ ਹੋ? ਤੇ ਅੱਜ ਆਪਣੀਆਂ bakriyan ਜਾ ਰਹੀਆਂ ਨੇ ਤੁੰਗਾ ਵਾਲੀ ਨੂੰ, mondi nu। ਆਹ ਬੱਕਰੀ ਤੁਸੀਂ ਦੇਖ ਸਕਦੇ ਹੋ, ਕੰਨ ਬੰਨਾ ਦੇਖ ਲਓ ਜੀ ਬਾਈ ਜੀ, ਇਹ ਸੇਲ ਆਈ। ਤੇ ਇਹਦੀ ਹਾਈਟ ਹੈਗੀ ਹੈਗੀ ਚਾਲੀ ਇੰਚ ਜੀ। ਆਹ ਬੱਕਰੀ ਦੇਖ ਸਕਦੇ ਹੋ ਤੁਸੀਂ, ਇਹਦੀ ਹਾਈਟ ਹੈਗੀ ਹੈ ਜੀ ਉਨਤਾਲੀ ਇੰਚ, ਇਹ ਵੀ ਸੇਲ ਹੈ ਜੀ। ਬਾਕੀ ਆਹ ਬੱਕਰੀ ਦੇਖ ਸਕਦੇ ਹੋ, ਇਹ ਅਠੱਤੀ ਇੰਚ ਹਾਈਟ ਹੈ ਜੀ। ਬਿਲਕੁਲ ਆਪਣੇ ਜਾਇਜ਼ ਰੇਟ ਨੇ। ਚੈਨਲ ਨੂੰ ਕਰ ਲਓ ਆਪਣੇ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜੀ, ਤੇ ਘੰਟੀ ਨੂੰ ਆਲ ਤੇ ਕਰ ਦਿਓ ਜੀ, ਸਭ ਤੋਂ ਪਹਿਲਾਂ ਤੁਹਾਡੇ ਕੋਲ ਜਿਹੜੀ ਵੀਡੀਓ ਆ ਸਕੇ। ਆਪਣੀਆਂ ਤੁੰਗਾਂ ਵਾਲੀ ਮੰਡਾ mondi nu ja ਰਹੀਆਂ ਨੇ ਆ bakriyan। ਆਹ ਬੱਕਰੀ ਦਾ ਕੰਨ ਬੰਨਾ ਦੇਖ ਸਕਦੇ ਹੋ, ਇਹ ਵੀ ਸੇਲ ਹੈ ਜੀ। ਜਿਹੜੇ ਬਾਈ ਨੇ ਲੈਣੀਆਂ ਹੋਣ ਤਾਂ ਆਪਣੇ ਕੋਲ ਛੋਟੇ ਬੱਚੇ ਵੀ ਵਿਕਾਊ ਨੇ ਜੀ, ਤੇ ਆਪਾਂ ਨੂੰ ਕਾਲ ਕਰ ਸਕਦਾ ਜੀ ਜਿਹੜੇ ਮੇਰੇ ਬਾਈ ਨੇ ਲੈਣੀਆਂ ਹੋਣ bakriyan। ਆਹ ਦੇਖ ਲਓ ਜੀ ਤੁਸੀਂ ਬੱਕਰੀ, ਇਹਦੀ ਚਾਲੀ ਇੰਚ ਹਾਈਟ ਹੋਊਗੀ, ਚਾਲੀ ਇੰਚ ਜੀ। ਤੇ ਬਾਕੀ ਇਹਦਾ ਕੰਨ ਬੰਨਾ ਤੁਸੀਂ ਦੇਖ ਹੀ ਸਕਦੇ ਹੋ। ਜਿਵੇਂ ਕਾਲੀ ਬੱਕਰੀ ਦੇਖ ਸਕਦੇ ਹੋ ਤੁਸੀਂ, ਇਹਦੀ ਅਠੱਤੀ ਅਠੱਤੀ ਇੰਚ ਹਾਈਟ ਹੈ ਜੀ। ਤੇ ਬਾਕੀ ਕੰਨ ਬੰਨਾ ਦੇਖ ਲਓ ਜੀ ਤੁਸੀਂ। ਬਾਕੀ ਸ਼ੇਰੀ ਬੱਕਰੀ ਵੀ ਤੁਸੀਂ ਦੇਖ ਸਕਦੇ ਹੋ, ਇਹ ਅਠੱਤੀ ਇੰਚ ਹਾਈਟ ਆ। ਬਾਕੀ ਇਹਦਾ ਥਣ ਬੰਨਾ ਦੇਖ ਲਓ ਜੀ, ਥਣ ਬੰਨਾ ਦੇਖ ਲਓ ਜੀ ਇਹਦਾ। ਬਾਕੀ ਆਹ ਬੱਕਰੀ ਦੇਖ ਸਕਦੇ ਹੋ ਜੀ, ਇਹਦੀ ਛੱਤੀ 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 ਸੈਂਤੀ ਹਾਈਟ ਹੈ ਜੀ। ਇੱਕ ਆਹ ਬੱਕਰੀ ਦੇਖ ਸਕਦੇ ਆ, ਇਹਦੀ ਵੀ ਇੰਨੀ ਹਾਈਟ ਹੈ ਜੀ। ਤੇ ਇਹਦਾ ਥਣ ਬੰਨਾ ਬਾਈ ਜੀ ਦੇਖ ਸਕਦੇ ਹੋ ਤੁਸੀਂ, ਸਹੀ ਨਹੀਂ। ਬਾਕੀ ਇਹਦਾ ਥਣ ਬੰਨਾ ਤੁਸੀਂ ਦੇਖ ਸਕਦੇ ਹੋ ਬੱਕਰੀ ਦਾ ਆਪਣੀ ਦਾ, ਇਹ ਵੀ ਹੋਲਸੇਲ ਹੈ ਜੀ ਆਪਣੇ ਕੋਲ। ਇਹਦਾ ਕੰਨ ਬੰਨਾ ਦੇਖ ਸਕਦੇ ਹੋ ਤੁਸੀਂ। ਬਾਕੀ ਲਾਲ ਬੱਕਰੀ ਦਾ ਕੰਨ ਬੰਨਾ ਦੇਖ ਲਓ ਜੀ, ਤੇ ਬੱਕਰੀਆਂ ਸਾਰੀਆਂ ਆਪਣੇ ਕੋਲ ਵੀਰੇ ਸੇਲ ਨੇ, ਤੇ ਜਿਹੜੇ ਬਾਈ ਨੇ ਲੈਣੀਆਂ ਹੁਣ ਸਾਨੂੰ ਕਾਲ ਕਰ ਸਕਦਾ। ਨੰਬਰ ਦੇ ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਦੇ ਦਿੱਤਾ ਜਾਊ ਬਾਈ। ਕਾਲੀ ਬੱਕਰੀ ਵੀ ਤੁਸੀਂ ਦੇਖ ਸਕਦੇ ਹੋ ਜੀ, ਇਹਦੀ ਵੀ ਛੱਤੀ ਸੈਂਤੀ ਹਾਈਟ ਹੈ ਜੀ। ਉਹਦੀ ਕੰਨ ਬੰਨਾ ਦੇਖ ਲਓ ਜੀ ਇਹਦਾ। ਬਾਕੀ ਤੁਸੀਂ ਆਹ ਲਾਲ ਬੱਕਰੀ ਵੀ ਦੇਖ ਸਕਦੇ ਹੋ, ਕੰਨ ਬੰਨਾ ਦੇਖ ਲਓ ਜੀ ਇਹਦਾ। ਤੇ ਆਪਣੇ ਕੋਲ ਹੋਲਸੇਲ ਹੈ ਜੀ। ਕੰਨ ਬੰਨਾ ਦੇਖ ਲਓ ਜੀ। ਇਹ ਚਾਲੀ ਚਾਲੀ ਇਕਤਾਲੀ ਇੰਚ ਹਾਈਟ ਹੋਊਗੀ। ਰੇਟ ਤੁਹਾਨੂੰ ਕਾਲ ਤੇ ਦੱਸ ਦਿੱਤੇ ਜਾਣਗੇ ਜੀ ਬਾਈ। ਬੱਕਰੀਆਂ ਬਾਕੀ ਸਾਰੇ ਕੋਲ ਸਾਰੀਆਂ ਸੇਲ ਨੇ ਆਪਣੇ ਕੋਲ। ਬਾਕੀ ਛੋਟੇ ਮੇਮਣੇ ਤੁਸੀਂ ਦੇਖ ਸਕਦੇ ਹੋ, ਤੇ ਬੱਕਰੀਆਂ ਦੇ ਮਗਰ ਹੀ ਨੇ ਬਾਈ। ਉਂਝ ਵੀ ਜੇ ਕਿਸੇ ਨੇ ਮੇਮਣੇ ਵੀਰੇ ਲੈਣੇ ਹੋਣ ਤਾਂ ਸਾਨੂੰ ਕਾਲ ਕਰ ਸਕਦਾ। ਆਪਣੇ ਕੋਲ ਇਕੱਲੇ ਬੱਚੇ ਵੀ ਮਿਲ ਸਕਦੇ ਨੇ ਜੀ, ਇਕੱਲੇ ਬੱਚੇ ਹੀ ਦੋ ਦੋ ਢਾਈ ਢਾਈ ਮਹੀਨਿਆਂ ਦੇ ਬੱਚੇ ਨਹੀਂ ਹਜੇ ਇਹ। ਬਾਕੀ ਤੁਸੀਂ ਕਾਲਾ ਮੇਮਣਾ ਵੀ ਦੇਖ ਸਕਦੇ ਹੋ ਜੀ, ਤਿੰਨ ਤਿੰਨ ਮਹੀਨਿਆਂ ਦੇ ਬੱਚੇ ਨੇ ਹਜੇ ਆਹ। ਬਾਕੀ ਸ਼ੇਰਾ ਮੇਮਣਾ ਦੇਖ ਲਓ ਜੀ ਤੁਸੀਂ, ਤਿੰਨ ਤਿੰਨ ਮਹੀਨਿਆਂ ਦੇ ਬੱਚੇ ਨੇ ਜੀ ਆਪਣੇ ਕੋਲ ਸਾਰੇ। ਤੇ ਆਪਣੇ ਕੋਲ ਬਾਕੀ ਤੇ ਬਾਕੀ ਆਪਣੇ ਕੋਲ ਸਾਰੀਆਂ ਹੀ ਬੱਕਰੀਆਂ ਸੇਲ ਨੇ ਬਾਈ ਜੀ। ਜਿਹੜੇ ਮੇਰੇ ਬਾਈ ਨੇ ਲੈਣੀਆਂ ਹੋਣ ਤਾਂ ਸਾਨੂੰ ਕਾਲ ਕਰ ਸਕਦਾ ਜੀ, ਨੰਬਰ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਿੱਤਾ ਜਾਊਗਾ ਜੀ। ਬਾਕੀ ਆਪਣੇ ਚੈਨਲ ਨੂੰ ਕਰ ਲਓ ਜੀ ਲਾਈਕ, ਸਬਸਕ੍ਰਾਈਬ, ਸ਼ੇਅਰ ਜੀ, ਜੋ ਕਿ ਤੁਹਾਡੇ ਕੋਲ ਸਭ ਤੋਂ ਪਹਿਲੀ ਵੀਡੀਓ ਤੁਹਾਡੇ ਕੋਲ ਆਵੇ। ਐਂਡ ਤੇ ਮੇਰੇ ਬਾਈਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।